ਪਹਿਲਾਂ ਤਾਂ ਮੈਂ ਜਵਾਬ ਲੈਣਾ ਚਾਹੁੰਦਾ ਕਿ ਜਿਹੜਾ ਦਸ ਲੱਖ ਰੁਪਏ ਵਾਲਾ ਬੀਮਾ ਯੋਜਨਾ ਲੈ ਕੇ ਆਈ ਹੈ ਸਰਕਾਰ, ਕੀ ਇਹ ਠੀਕ ਹੈ ਜੀ?
ਜੀ,
ਪੰਜਾਬੀਆਂ ਨੂੰ ਵਾਕਈ ਇਹਦਾ ਲਾਭ ਮਿਲੂਗਾ ਜਾਂ ਇਹਦੇ ਵਿੱਚ ਕੋਈ ਘਾਲਾ ਮਾਲਾ ਹੈਗਾ?
ਦੇਖੋ ਜੀ, ਇਸ ਦੇ ਵਿੱਚ ਘਾਲਾ ਮਾਲਾ ਜਿਹੜਾ ਹੈ, ਉਹ ਘਾਲਾ ਮਾਲਾ ਦਸ ਲੱਖ ਦਾ ਜਿਹੜਾ ਬੀਮਾ ਹੈ, ਇਹ ਸਮਝਣ ਤੇ ਸਮਝਾਉਣ ਦੇ ਵਿੱਚ ਆ ਵੀ ਉਹ ਉਸ ਨੂੰ ਦਿਖਾ ਕਿਵੇਂ ਰਹੇ ਨੇ।
ਹੂੰ
ਜਿਹੜਾ ਬੀਮਾ ਦਸ ਲੱਖ ਦਾ ਦਿਖਾ ਰਹੇ ਨੇ, ਇਹਦੇ ਵਿੱਚ ਇੱਕ ਛੋਟੀ ਜਿਹੀ ਕੁੰਡੀ ਹੈ ਜੋ ਕਿ ਬਹੁਤ ਵੱਡੀ ਹੈ।
ਅੱਛਾ।
ਤਾਂ ਮੇਰੀ ਤਾਂ ਅਪੀਲ ਤੁਹਾਡੇ ਸਰੋਤਿਆਂ ਨੂੰ ਹੈ ਵੀ ਜਦ ਤੱਕ ਤੁਸੀਂ ਇਹ ਬੀਮੇ ਬਾਰੇ ਸਮਝ ਨਹੀਂ ਲੈਂਦੇ, ਐਵੇਂ ਨਾ ਜਾ ਕੇ ਫਾਰਮ ਬਣ ਗਿਆ ਤੇ ਕਾਰਡ ਬਣ ਗਿਆ ਤੇ ਜਾ ਕੇ ਭਰਤੀ ਹੋ ਜਿਓ, ਕਿਉਂਕਿ ਉਹ ਤੋਂ ਬਾਅਦ ਚ ਪੱਲੋਂ ਦੇਣੇ ਪੈ ਜਾਣਗੇ, ਜੁੱਲੀ ਬਿਸਤਰੇ ਵਿਕ ਜਾਣਗੇ।
ਹੂੰ ਨਹੀਂ, ਪਰ ਦਸ ਲੱਖ ਰੁਪਈਆ ਸਰਕਾਰ ਇੰਨੀ ਵੱਡੀ ਐਡਵਰਟਾਈਜ਼ਮੈਂਟ ਕਰ ਰਹੀ ਹੈ ਕਿ ਦਸ ਲੱਖ ਥੋੜਾ ਨਹੀਂ ਹੁੰਦਾ ਜੀ, ਦਸ ਲੱਖ ਬਹੁਤ ਹੁੰਦਾ ਹੈਗਾ।
ਜੀ ਹਾਂ, ਦਸ ਲੱਖ ਬਹੁਤ ਹੁੰਦਾ ਜੀ। ਹੁਣ ਦਸ ਲੱਖ ਦਾ ਇੱਕ ਤਾਂ ਹੁੰਦਾ ਸਿਹਤ ਬੀਮਾ, ਜਿਵੇਂ ਆਪਾਂ ਨਾਰਮਲ ਬੀਮੇ ਲੈਂਦੇ ਆ ਵੀ ਜੇ ਆਪਾਂ ਹਸਪਤਾਲ ਦੇ ਵਿੱਚ ਭਰਤੀ ਹੋਏ ਤਾਂ ਦਸ ਲੱਖ ਤੱਕ ਦਾ ਬਿੱਲ ਜਿਹੜਾ ਹੈ ਉਹ ਬੀਮਾ ਕੰਪਨੀ ਦਊਗੀ।
ਹੂੰ ਜੀ।
ਆਮ ਜਨਤਾ ਜਿਹੜੀ ਹੈ ਪੰਜਾਬ ਦੀ, ਉਹ ਸੋਚ ਰਹੀ ਹੈ ਵੀ ਇਹ ਹੈ ਕੰਮ, ਤੇ ਉਹ ਭੱਜ ਭੱਜ ਕੇ ਲੱਗੇ ਹੋਏ ਨੇ, ਜਦ ਕਿ ਇਹ ਨਹੀਂ ਹੈ।
ਹੂੰ ਜੀ ਹੂੰ
ਅਸਲੀਅਤ ਜਿਹੜੀ ਹੈ ਉਹ ਕੁਝ ਹੋਰ ਹੈ। ਦਸ ਲੱਖ ਦਾ ਬੀਮਾ ਜਿਹੜਾ ਹੈ ਉਹ ਦਸ ਲੱਖ ਦਾ ਬੀਮਾ ਨਹੀਂ ਹੈ, ਉਹ ਅਪ ਟੂ ਦਸ ਲੱਖ ਹੈ, ਦਸ ਲੱਖ ਤੱਕ ਦਾ। ਹੁਣ ਤੱਕ ਦਾ ਦੇ ਵਿੱਚ ਕੀ ਆ ਜਾਂਦਾ, ਅਪ ਟੂ ਚ ਕੀ ਆ ਜਾਂਦਾ?
ਮਤਲਬ ਜਿੰਨੇ ਜ਼ੀਰੋ ਤੋਂ ਲੈ ਕੇ ਤੁਹਾਨੂੰ ਦਸ ਲੱਖ ਤੱਕ ਇੰਨੀ ਵੀ ਅਮਾਉਂਟ ਮਿਲ ਸਕਦੀ।
ਨਹੀਂ, ਇਹ ਉਹ ਇਹ ਅਪ ਟੂ ਅਲੱਗ ਹੈ।
ਅੱਛਾ,
ਇਹ ਤੇਈ ਸੌ ਛਪੰਜਾ ਮੈਡੀਕਲ ਪੈਕੇਜ ਬਣੇ ਹੋਏ ਨੇ,
ਦਸ ਲੱਖ ਦੇ ਵਿੱਚ।
ਦੋ ਹਜ਼ਾਰ ਤਿੰਨ ਸੌ ਛਪੰਜਾ ਮੈਡੀਕਲ ਪੈਕੇਜ ਬਣੇ ਹੋਏ ਨੇ।
ਠੀਕ ਹੈ।
ਅਲੱਗ-ਅਲੱਗ ਮੈਡੀਕਲ ਪੈਕੇਜ ਦਾ ਅਲੱਗ-ਅਲੱਗ ਫਿਕਸ ਕੀਤੀ ਹੋਈ ਹੈ ਮੈਕਸਿਮਮ ਪ੍ਰਾਈਸ।
ਠੀਕ ਹੈ।
ਹੁਣ ਜਿਵੇਂ ਦਿਲ ਦਾ ਹੈ, ਕਿਸੇ ਨੂੰ ਦਿਲ ਦੀ ਬਿਮਾਰੀ ਪੈ ਗਈ ਤਾਂ ਉਹ ਸ਼ਾਇਦ ਚਾਲੀ ਹਜ਼ਾਰ ਹੈ।
ਹੂੰ ਹੂੰ ਮਤਲਬ ਕਿਸੇ ਨੂੰ ਦਿਲ ਦੇ ਕੋਈ ਸਟੰਟ ਪਾਉਣੇ ਪੈ ਗਏ ਤਾਂ ਉਹਨੂੰ ਸਿਰਫ ਹਾਰਟ ਅਟੈਕ ਕੁਝ ਵੀ ਸਮੱਸਿਆ, ਮਤਲਬ ਉਹਨੂੰ ਚਾਲੀ ਹਜ਼ਾਰ ਹੀ ਮਿਲਣਾ।
ਹਾਰਟ ਅਟੈਕ ਹੋ ਗਿਆ, ਹਾਰਟ ਦਾ ਕੁਝ ਵੀ ਹੋ ਗਿਆ ਤਾਂ ਚਾਲੀ ਹਜ਼ਾਰ ਤੱਕ ਮਿਲਣਾ ਹੈ। ਚਾਲੀ ਹਜ਼ਾਰ ਵੀ ਮਿਲਣਾ ਕਿ ਨਹੀਂ ਮਿਲਣਾ, ਉਹਦੇ ਵਿੱਚ ਇਹ ਕੁੰਡੀਆਂ ਨੇ।
ਹੂੰ ਅੱਛਾ।
ਚਾਲੀ ਹਜ਼ਾਰ ਤੱਕ ਮਿਲਣਾ, ਵੱਧ ਤੋਂ ਵੱਧ ਚਾਲੀ ਹਜ਼ਾਰ ਦਾ ਬਿੱਲ, ਬਾਕੀ ਸਾਰਾ ਤੁਹਾਡੇ ਪੱਲੋਂ ਹੈ।
ਹੂੰ
ਆਰਥੋਪੈਡਿਕ, ਆਰਥੋਪੈਡਿਕ ਹੱਡੀ ਟੁੱਟਣ ਵਾਲਾ, ਉਹਦਾ ਵੱਧ ਤੋਂ ਵੱਧ ਵਾਲਾ ਬਿੱਲ ਜਿਹੜਾ ਹੈ ਅਪ ਟੂ ਤੀਹ ਹਜ਼ਾਰ ਹੈ।
ਹੂੰ ਮਤਲਬ ਕਿਸੇ ਦੀ ਕੋਈ ਹੱਡੀ ਕਰੈਕ ਹੋ ਗਈ ਉਹਨੇ,
ਤਾਂ ਚਾਲੀ ਹਜ਼ਾਰ, ਤੀਹ ਹਜ਼ਾਰ, ਵੀਹ ਹਜ਼ਾਰ, ਦਸ ਹਜ਼ਾਰ, ਪੰਜ ਹਜ਼ਾਰ, ਛੱਤੀ ਸੌ, ਵੀਹ ਹਜ਼ਾਰ, ਪੱਚੀ ਸੌ, ਤੇਈ ਸੌ ਛਪੰਜਾ ਇਹੋ ਜਿਹੇ ਮਿਲਾ ਕੇ ਦਸ ਲੱਖ ਬਣਦਾ ਹੈ ਜਨਾਬ।
ਮਤਲਬ ਇਹ ਨਹੀਂ ਹੈਗਾ ਵੀ ਕਿਸੇ ਨੇ ਬਾਈਪਾਸ ਸਰਜਰੀ ਕਰਾਉਣੀ ਆ, ਕਿਸੇ ਨੇ ਕੋਈ ਕਰਾਉਣਾ, ਜਿਵੇਂ ਆਯੁਸ਼ਮਾਨ ਕਾਰਡ ਦੇ ਵਿੱਚ ਹੁੰਦਾ ਸੀਗਾ, ਉਹ ਕਾਰਡ ਅਸੀਂ ਲਾਉਂਦੇ ਸੀ, ਪੰਜ ਲੱਖ ਰੁਪਏ ਤੱਕ ਦਾ ਇਲਾਜ ਮਿਲਦਾ ਸੀਗਾ।
ਜੀ। ਹਾਂ।
ਜੇ ਤੁਹਾਡਾ ਢਾਈ ਲੱਖ ਬਿੱਲ ਬਣਿਆ ਤਾਂ ਪੂਰੇ ਦਾ ਪੂਰਾ ਢਾਈ ਲੱਖ ਉਹ ਚੋਂ ਪੇ ਹੁੰਦਾ ਸੀ, ਪਰ ਇਹ ਦਸ ਲੱਖ ਚੋਂ ਨਹੀਂ ਹੋਊਗਾ।
ਹਾਂ। ਨਹੀਂ, ਦਸ ਲੱਖ ਚੋਂ ਜੇ ਤੁਸੀਂ ਦਿਲ ਦੀ ਬਿਮਾਰੀ ਲਈ ਗਏ ਹੋ ਤਾਂ ਤੁਹਾਡਾ ਲੱਖ ਰੁਪਏ ਦਾ ਬਿੱਲ ਬਣਿਆ, ਤਾਂ ਤੁਹਾਨੂੰ ਚਾਲੀ ਹਜ਼ਾਰ ਤੱਕ ਹੀ ਮਿਲਣਾ ਹੈ।
ਠੀਕ ਹੈ। ਹੂੰ
ਹੁਣ ਚਾਲੀ ਹਜ਼ਾਰ ਚੋਂ ਵੀ ਕਿੰਨਾ ਮਿਲਣਾ ਹੈ, ਉਹਦੀਆਂ ਅਲੱਗ-ਅਲੱਗ ਘੁੰਡੀਆਂ ਬਣੀਆਂ ਹੋਈਆਂ ਨੇ।
ਅੱਛਾ, ਉਹ ਵੀ ਹਜੇ ਕਲੀਅਰ ਨਹੀਂਗਾ।
ਪੈਕੇਜਸ ਬੜੇ ਕਲੀਅਰ ਹੈ, ਪੈਕੇਜਸ ਨੇ ਅਲੱਗ-ਅਲੱਗ। ਤੇਈ ਦੋ ਹਜ਼ਾਰ ਤਿੰਨ ਸੌ ਛਪੰਜਾ ਪੈਕੇਜ ਨੇ, ਇਹਨਾਂ ਨੂੰ ਇਕੱਠਾ ਕਰਕੇ ਦਸ ਲੱਖ ਬਣਦਾ।
ਹੂੰ
ਤਾਂ ਬਿਲਕੁਲ ਸਹੀ ਕਹਿ ਰਹੇ ਨੇ ਉਹ ਦਾ
ਪਰ ਜਿਹੜਾ ਇਹ ਦਸ ਲੱਖ ਰੁਪਈਆ ਸਰਕਾਰ ਦੇ ਰਹੀ ਆ, ਇਹ ਪੈਸਾ ਆਊਗਾ ਕਿੱਥੋਂ ਫਿਰ ਇੰਨਾ ਪੈਸਾ?
ਜੀ।
ਕਿਉਂਕਿ ਕਰਜ਼ਾ ਤਾਂ ਸਾਡੇ ਸਿਰ ਪਹਿਲਾਂ ਹੀ ਇੰਨਾ, ਰੈਵਨਿਊ ਸਾਡੇ ਕੋਲ ਕੋਈ ਹੋਰ ਹੈ ਨਹੀਂਗਾ।
ਹੁਣ ਮੈਂ ਗੱਲ ਉਹੀ ਦੱਸ ਰਿਹਾ ਵੀ ਦਸ ਲੱਖ ਦੇ ਰਹੀ ਹੈ। ਸਵਾਲ ਤਾਂ ਸਭ ਤੋਂ ਪਹਿਲਾਂ ਹੈ ਕਿ ਦਸ ਲੱਖ ਦੇ ਰਹੀ ਹੈ।
ਹਾਂ
ਤੁਸੀਂ ਆਯੁਸ਼ਮਾਨ ਕਾਰਡ ਦੀ ਗੱਲ ਕੀਤੀ, ਮੈਨੂੰ ਹੁਣ ਬੈਠੇ ਬੈਠੇ ਦੌਰਾ ਪੈ ਗਿਆ, ਜੇਬ ਚੋਂ ਆਯੁਸ਼ਮਾਨ ਕਾਰਡ ਕੱਢਿਆ, ਮੈਂ ਜਾ ਕੇ ਭਰਤੀ ਹੋ ਗਿਆ, ਮੇਰਾ ਚਾਰ ਲੱਖ ਦਾ ਬਿੱਲ ਬਣ ਗਿਆ, ਪੰਜ ਲੱਖ ਤੱਕ ਆਯੁਸ਼ਮਾਨ ਕਰਦਾ, ਠੀਕ ਹੈ ਜੀ, ਤਾਂ ਮੇਰਾ ਸਾਰੇ ਦਾ ਸਾਰਾ ਆਯੁਸ਼ਮਾਨ ਨੇ ਖਰਚਾ ਚੱਕ ਲਿਆ।
ਜੀ। ਹੂੰ ਹੂੰ ਜੀ। ਹੂੰ ਹੂੰ ਬਿਲਕੁਲ।
ਜਾਂ ਮੇਰਾ ਬੀਮਾ ਹੋਇਆ ਹੋਇਆ ਪੰਜ ਲੱਖ ਤੱਕ ਦਾ, ਸਾਰਾ ਬਿੱਲ ਬੁੱਲ ਦਵਾਈਆਂ ਦਵਾਈਆਂ ਸਭ ਮੇਰੇ ਬੀਮਾ ਕੰਪਨੀ ਨੇ ਚੱਕ ਲਿਆ।
ਹੂੰ ਜੀ।
ਹੁਣ ਇਹਦੇ ਵਿੱਚ
ਹੂੰ ਇਹਦੇ ਵਿੱਚ
ਦਸ ਲੱਖ ਦਾ ਬੀਮਾ ਚੱਕ ਕੇ ਮੈਂ ਗਿਆ, ਪਿਆ ਮੈਨੂੰ ਦਿਲ ਦਾ ਦੌਰਾ ਹੈ, ਤਾਂ ਮੇਰੇ ਦਸ ਲੱਖ ਦਾ ਬੀਮਾ ਤਾਂ ਮੈਂ ਚੱਟ ਵੀ ਨਹੀਂ ਸਕਦਾ, ਉਹ ਤਾਂ ਚਾਲੀ ਹਜ਼ਾਰ ਦਾ ਰਹਿ ਗਿਆ।
ਹੂੰ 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 ਮਤਲਬ ਉਹ ਜਿਹੜਾ ਉੱਪਰਲਾ ਖਰਚਾ ਲੱਖ ਆ, ਚਾਰ ਲੱਖ ਆ, ਪੰਜ ਲੱਖ ਆ, ਉਹ ਮਰੀਜ਼ ਦੀ ਜੇਬ ਤੇ।
ਅਲੱਗ-ਅਲੱਗ ਪੈਕੇਜ ਨੇ ਜੀ, ਅਲੱਗ-ਅਲੱਗ ਪੈਕੇਜ।
ਠੀਕ ਹੈ।
ਜਿਵੇਂ ਮੈਂ ਤੁਹਾਨੂੰ ਦੱਸਿਆ, ਹੱਡੀ ਟੁੱਟਣ ਦਾ ਤੀਹ ਹਜ਼ਾਰ, ਦਿਲ ਦੇ ਦੌਰੇ ਦਾ ਚਾਲੀ ਹਜ਼ਾਰ, ਉਹ ਕਿਸੇ ਹੋਰ ਚੀਜ਼ ਦਾ ਪੱਚੀ ਹਜ਼ਾਰ ਹੈ, ਕਿਸੇ ਦਾ ਵੀਹ ਹਜ਼ਾਰ ਹੈ, ਕਿਸੇ ਦਾ ਪੰਦਰਾਂ ਹਜ਼ਾਰ ਹੈ। ਇਹ ਤੇਈ ਸੌ ਛਪੰਜਾ ਪੈਕੇਜ ਨੇ।
ਠੀਕ ਹੈ।
ਹੁਣ ਤੁਹਾਨੂੰ ਦੇਖਣਾ ਪੈਣਾ ਤੁਹਾਨੂੰ ਬਿਮਾਰੀ ਕਿਹੜੀ ਹੈ ਤੇ ਕਿੰਨਾ ਪੈਕੇਜ ਹੈ ਤੁਹਾਡਾ।
ਹੂੰ ਮਤਲਬ ਸਿੱਧਾ ਨਹੀਂ ਆ, ਮਤਲਬ ਇਹ ਤਾਂ ਫਿਰ ਜਿਵੇਂ ਕਿ ਘੀਰਿਆਂ ਨੂੰ ਬਾਹਰੋਂ ਲਿਪ ਦਿੰਦੇ ਆ ਤੇ ਅੰਦਰੋਂ ਨਿਕਲਦਾ ਕੱਖ ਨਹੀਂ, ਉਹ ਕੰਮ ਹੋ ਗਿਆ ਜੀ।
ਨਾ ਜੀ ਨਾ, ਸਿੱਧਾ ਨਹੀਂ ਹੈ। ਇਹ ਤਾਂ ਦੱਸਣ ਦੀ ਗੱਲ ਹੈ ਤੇ ਐਡਵਰਟਾਈਜ਼ਮੈਂਟ ਦੇ ਵਿੱਚ ਸ਼ੇਰ ਨੇ, ਤਾਂ ਦਸ ਲੱਖ ਨੂੰ ਦਸ ਲੱਖ ਦੱਸਣਗੇ, ਇਹ ਕਿਉਂ ਦੱਸਣਗੇ ਮੈਂ ਤੀਹ ਹਜ਼ਾਰ ਦਿੱਤਾ, ਛੱਬੀ ਸੌ ਦਾ ਦਿੱਤਾ, ਬਾਰਾਂ ਸੌ ਦੇ ਦਿੱਤਾ।
ਹੂੰ ਰੌਲਾ ਤਾਂ ਇਹੀ ਪੈ ਰਿਹਾ ਹੈਗਾ ਹਰ ਚੈਨਲਾਂ ਦੇ ਉੱਤੇ ਅਸੀਂ ਦੇਖ ਰਹੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਵੱਡੀਆਂ ਵੱਡੀਆਂ ਐਡਵਰਟਾਈਜ਼ਮੈਂਟਾਂ ਪੰਜਾਬ 'ਚ ਲੱਗ ਗਈਆਂ।
ਹਾਂ, ਤਾਂ ਇਹ ਤਾਂ ਸਮਝਣ ਦੀ ਲੋੜ ਹੈ, ਇਹ ਸਮਝਣ ਦੀ ਲੋੜ ਹੈ। ਤਾਂ ਤੁਹਾਡੇ ਚੈਨਲ ਰਾਹੀਂ ਅਸੀਂ ਉਹੀ ਤਾਂ ਦੱਸ ਰਹੇ ਹਾਂ। ਟ੍ਰਿਬਿਊਨ ਨੇ ਫਰੰਟ ਪੇਜ ਤੇ ਲਾਈ ਸੀ, ਪਰ ਅੰਗਰੇਜ਼ੀ ਅਖਬਾਰ ਪੜ੍ਹਦਾ ਕੌਣ?
ਹੂੰ।
ਟ੍ਰਿਬਿਊਨ ਨੇ ਵੀ ਵਿੱਚ ਛੋਟਾ ਜਿਹਾ ਕਰਕੇ ਲਾਇਆ ਸੀ। ਹੁਣ ਲੱਗਦਾ ਪੰਜਾਬ ਕੇਸਰੀ ਤੋਂ ਬਾਅਦ ਟ੍ਰਿਬਿਊਨ ਦੀ ਵਾਰੀ ਆਊਗੀ, ਤੁਹਾਡੀ ਇੰਟਰਵਿਊ ਜੇ ਸੁਣ ਲਈ ਉਹਨਾਂ ਨੇ।